ਪਿੰਡ ਪਿੰਡ ਦੇ ਵਿੱਚ ਜਾ ਕੇ ਆਪਾਂ ਨਸ਼ੇ ਦੀ ਰੋਕਥਾਮ ਵਾਸਤੇ ਆਪਾਂ ਪਿੰਡਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਾਂਗੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਆਪਾਂ ਨੌਜਵਾਨੀ ਨੂੰ ਤੇ ਜੋ ਪਿੰਡਾਂ ਦੇ ਲੋਕ ਆ ਉਹਨਾਂ ਨੂੰ ਪ੍ਰੇਰਿਤ ਕਰਾਂਗੇ ਕਿ ਆਪਣੇ ਤੌਰ ਤੇ ਆਪਣੇ ਤੌਰ ਤੇ ਪਿੰਡਾਂ ਦੇ ਵਿੱਚ ਜੋ ਨਸ਼ੇ ਦੇ ਵਿਰੋਧਿਆ ਉਹ ਲੜਾਈ ਸ਼ੁਰੂ ਕੀਤੀ ਜਾਵੇ ਕਿਉਂਕਿ ਇਹ ਲੜਾਈ ਕੋਈ ਇੱਕ ਜਥੇਬੰਦੀ ਨਹੀਂ ਇੱਕ ਜਥੇਬੰਦੀ ਦੀ ਨਹੀਂ ਕੋਈ ਇੱਕ ਆ ਰਹੀ ਨਹੀਂ ਕੋਈ ਇੱਕ ਬੰਦੇ ਦੀ ਨਹੀਂ ਇਹ ਜਿਹੜੀ ਲੜਾਈ ਆ ਜਿਵੇਂ ਬਾਈ ਦੀਪ ਸਿੱਧੂ ਨੇ ਕਿਹਾ ਸੀ ਕਿ ਇਹ ਸਾਡੀ ਹੋਂਦ ਦੀ ਲੜਾਈ ਆ ਤੇ ਸਾਡੀ ਹੋਂਦ ਨੂੰ ਖਤਰਾ ਇਸ ਕਰਕੇ ਆ ਕਿਉਂਕਿ ਸਾਡੀ ਨੌਜਵਾਨੀ ਇਹਨਾਂ ਨੇ 10 ਲੱਖ ਦੇ ਕਰੀਬ ਇਹ 20-25 ਸਾਲ ਦੇ ਵਿੱਚ ਇਹਨਾਂ ਨੇ ਨਸ਼ੇ ਦੇ ਨਾਲ ਮਾਰ ਦਿੱਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਸਾਰੇ ਹੀ ਅੱਗੇ ਆਈ ਸਿੰਘਾਂ ਵੱਲ ਕਿਉਂ ਮਤਾਂ ਤਾਨੂੰ ਪਤਾ ਹੀ ਹੈ ਕਿ ਜਿਵੇਂ ਐਂਟੀ ਡਰੱਗ ਟੀਮ ਮਾਨਸਾ ਕਵਰ ਕਰ ਰਹੀ ਆ ਪਿੰਡਾਂ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਜਿੱਥੇ ਜਿੱਥੇ ਇਹ ਪਤਾ ਲੱਗਦਾ ਕੋਈ ਨਸ਼ਾ ਵੇਚ ਰਿਹਾ ਆ ਤਾਂ ਉਹਦੇ ਇੱਥੇ ਆ ਕੇ ਨਸ਼ੇ ਨੂੰ ਰੋਕਿਆ ਜਾਂਦਾ ਸੋ ਉਵੇਂ ਹੀ ਕਾਸ ਵੱਲੋਂ ਐਂਟੀ ਡਰੱਗ ਟੀਮ ਤਰਨਤਾਰਨ ਉਹਨਾਂ ਵੱਲੋਂ ਵੀ ਇਹ ਨਾਲ ਰਲ ਕੇ ਉਪਰਾਲਾ ਕੀਤਾ ਜਾ ਰਿਹਾ ਹੈ ਹੁਣ ਜੋ ਮਤਾ ਸਿੰਘਾ ਨੇ ਪਾਸ ਕੀਤਾ ਹੈ ਤੇ ਪਾਇਆ ਹੈ ਕਿ ਪਿੰਡ ਪਿੰਡ ਦੇ ਵਿੱਚ ਜਾ ਕੇ ਆਪਾਂ ਨਸ਼ੇ ਦੀ ਰੋਕਥਾਮ ਵਾਸਤੇ ਆਪਾਂ ਪਿੰਡਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਾਂਗੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਆਪਾਂ ਨੌਜਵਾਨੀ ਨੂੰ ਤੇ ਜੋ ਪਿੰਡਾਂ ਦੇ ਲੋਕ ਆ ਉਹਨਾਂ ਨੂੰ ਪ੍ਰੇਰਿਤ ਕਰਾਂਗੇ ਕਿ ਆਪਣੇ ਤੌਰ ਤੇ ਆਪਣੇ ਤੌਰ ਤੇ ਪਿੰਡਾਂ ਦੇ ਵਿੱਚ ਜੋ ਨਸ਼ੇ ਦੇ ਵਿਰੋਧਿਆ ਉਹ ਲੜਾਈ ਸ਼ੁਰੂ ਕੀਤੀ ਜਾਵੇ ਕਿਉਂਕਿ ਇਹ ਲੜਾਈ ਕੋਈ ਇੱਕ ਜਥੇਬੰਦੀ ਨਹੀਂ ਇੱਕ ਜਥੇਬੰਦੀ ਦੀ ਨਹੀਂ ਕੋਈ ਇੱਕ ਵਿਚਾਰਧਾਰਾ ਦੀ ਨਹੀਂ ਕੋਈ ਇੱਕ ਬੰਦੇ ਦੀ ਨਹੀਂ ਇਹ ਜਿਹੜੀ ਲੜਾਈ ਆ ਜਿਵੇਂ ਬਾਈ ਦੀਪ ਸਿੱਧੂ ਨੇ ਕਿਹਾ ਸੀ ਕਿ ਇਹ ਸਾਡੀ ਹੋਂਦ ਦੀ ਲੜਾਈ ਆ ਤੇ ਸਾਡੀ ਹੋਂਦ ਨੂੰ ਖਤਰਾ ਇਸ ਕਰਕੇ ਆ ਕਿਉਂਕਿ ਸਾਡੀ ਨੌਜਵਾਨੀ ਇਹਨਾਂ ਨੇ 10 ਲੱਖ ਦੇ ਕਰੀਬ ਇਹ 20-25 ਸਾਲ ਦੇ ਵਿੱਚ ਇਹਨਾਂ ਨੇ ਨਸ਼ੇ ਦੇ ਨਾਲ ਮਾਰ ਦਿੱਤੀ ਆ ਪਹਿਲਾਂ ਇਹਨਾਂ ਨੇ ਗੋਲੀਆਂ ਦੇ ਨਾਲ ਸਾਡਾ 250 ਜੋ ਢਾਈ ਲੱਖ ਜੋ ਸਿੰਘ ਸੀ ਸ਼ੇਅਰ ਕਰ ਦਿਓ ਬਈ ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ ਇਹਨਾਂ ਨੇ ਸਾਡਾ ਜੋ ਅੱਜ ਤੱਕ 10 ਲੱਖ ਨੌਜਵਾਨਾਂ ਇਹਨਾਂ ਨੇ ਨਸ਼ੇ ਦੀ ਭੇਂਡ ਚੜਾ ਦਿੱਤਾ ਅਸਰੀਆਂ ਦੀ ਭੇਂਡ ਚੜਾ ਦਿੱਤਾ ਜੋ ਅਸੀਂ ਰਲ ਕੇ ਉਹ ਕੰਮ ਕਰਨ ਜਾ ਰਹੇ ਆ ਕਿ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਕੈਂਪ ਲਾਏ ਜਾਣਗੇ ਗੁਰਮਤ ਸਮਾਗਮ ਕੀਤੇ ਜਾਣਗੇ ਤੇ ਜੋ ਤੁਹਾਨੂੰ ਇਹ ਵੀਰ ਸੱਜਣ ਦੇਖ ਰਹੇ ਆ ਸਾਰਿਆਂ ਨੇ ਮੁਹਿੰਮ ਦੇ ਵਿੱਚ ਹਿੱਸਾ ਪਾਉਣ ਲਈ ਪ੍ਰਣ ਕੀਤਾ ਵਾ ਕਿ ਅਸੀਂ ਸਾਰੇ ਰਲ ਕੇ ਚੱਲਾਂਗੇ ਪਿੰਡਾਂ ਦੇ ਵਿੱਚ ਗੁਰਮਤ ਸਮਾਗਮ ਕੀਤੇ ਜਾਣਗੇ ਪੜਾਅ ਕੀਤੇ ਜਾਣਗੇ ਨਸ਼ਾ ਵੇਚਣ ਵਾਲੇ ਨੂੰ ਰੋਕਿਆ ਜਾਊਗਾ ਤੇ ਜਿਹੜੇ ਨੌਜਵਾਨ ਵੀਰ ਸਾਡੇ ਨਸ਼ੇ ਦੀ ਦਲਦਲ ਵਿੱਚ ਫਸੇ ਆ ਉਹਨਾਂ ਨੂੰ ਪ੍ਰੇਰਿਤ ਕਰਕੇ